ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ।
ਉਹ ਕਮਾਲ ਹੋ ਗਈ, ਮੈਂ ਲਏ ਨਹੀਂ ਜੀ।
ਆ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ।
ਜਾਣ ਕੇ ਛੱਡ ਕੇ ਤੁਸੀਂ ਵੀਡੀਓ ਬਣਾਉਣੇ ਆ ਜੀ। ਮੈਂ ਸੁੱਟਿਆ ਉਹ ਜੀ, ਜਾਣ ਕੇ ਸੁੱਟਦੇ ਆ ਜੀ ਪੈਸੇ।
ਤੁਸੀਂ ਸੁੱਟੇ ਨਾ? ਕਿਉਂ ਸੁੱਟੇ ਪੈਸੇ ਤੁਸੀਂ?
ਮੈਂ ਸੁੱਟੇ ਨਹੀਂ ਜੀ।
ਨੰਬਰ ਦੇਖੋ ਜੀ।
ਬਿਲਕੁਲ, ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ।
ਅੱਗੇ ਆ ਤੋ ਇੱਧਰ।
ਮੈਂ ਕਿਵੇਂ ਕਰਾਂ ਜੀ, ਕਮਾਲ ਹੋ ਗਈ।
ਰਿਸ਼ਵਤ ਲੈ ਕੇ ਮੁੱਕਰ ਗਿਆ bdpo, ਦੇਖੋ ਫਿਰ ਕਿਵੇਂ ਮਨਾਇਆ। bdpo ਨੇ ਸਰਪੰਚ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਲੈ ਲਈ ਤੇ ਜਦੋਂ ਪਤਾ ਲੱਗਿਆ ਇਹ ਤਾਂ ਸਟਿੰਗ ਹੋ ਗਿਆ ਤਾਂ ਨੋਟਾਂ ਦੀ ਗੁੱਟੀ ਚਲਾ ਕੇ ਮਾਰੀ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਤੇ ਸਾਫ਼ ਹੀ ਮੁੱਕਰ ਗਿਆ। ਤੇ ਦੇਖੋ ਫਿਰ ਕਿਵੇਂ ਮਨਾਇਆ।
ਉਹ ਬਣਾਓ ਵੀਡੀਓ। ਉਹ ਦੇਖੋ, ਰੋਡ ਤੇ ਸੁੱਟੇ।
ਆਹ ਗੱਲਾਂ ਸਰਪੰਚਾ ਮਾੜੀਆਂ ਇਹ।
ਹਾਂ,
ਇਹ ਮੈਂ ਕੋਈ ਲਈ ਆ ਪੈਸੇ? ਕਿੱਥੇ ਲਏ ਆ ਜੀ ਪੈਸੇ?
ਲਈ ਨਹੀਂ। ਉਹ ਉਹ ਕਿਹਨੇ ਸੁੱਟੇ?
ਉਹ ਲੈ, ਮੈਂ ਸੁੱਟਿਆ ਉਹ ਜੀ, ਜਾਣ ਕੇ ਸੁੱਟਦੇ ਆ ਜੀ ਪੈਸੇ।
ਤੁਸੀਂ ਸੁੱਟੇ ਨਾ? ਕਿਉਂ ਸੁੱਟੇ ਪੈਸੇ ਤੁਸੀਂ?
ਮੈਂ ਸੁੱਟੇ ਨਹੀਂ ਜੀ, ਮੈਂ ਲਏ ਨਹੀਂ ਪੈਸੇ।
ਵੀਡੀਓ ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ।
ਉਹ ਕਮਾਲ ਹੋ ਗਈ, ਮੈਂ ਲਏ ਨਹੀਂ ਜੀ।
ਆ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ।
ਜਾਣ ਕੇ ਛੱਡ ਕੇ ਤੁਸੀਂ ਵੀਡੀਓ ਬਣਾਉਣੇ ਆ ਜੀ। ਬਿਲਕੁਲ, ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ।
ਅੱਗੇ ਆ ਤੋ ਇੱਧਰ।
ਮੈਂ ਕਿਵੇਂ ਕਰਾਂ ਜੀ, ਕਮਾਲ ਹੋ ਗਈ।
ਇਹ ਨੋਟ ਲਿਆਓ। ਉਹ ਉਹ ਖੜੇ ਜਿਹੜੇ ਆਪਣੇ ਕੋਲ ਪਏ ਆ।
ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ। ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ।
ਇੱਥੇ ਰੁਕ ਜਾਓ, ਇੱਥੇ ਰੁਕ ਜਾਓ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ।
ਆਹ ਦੇਖੋ ਜੀ, ਇਹ ਵੀਡੀਓ ਸਾਹਿਬ ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਕਿ ਤੁਹਾਡੇ ਕੋਲ ਤੁਸੀਂ ਕਰੂਗਾ।
ਸਰ, ਮੈਂ ਲੈ- ਬਿਲਕੁਲ ਨਹੀਂ ਲਏ। ਬਿਲਕੁਲ ਲਏ ਆ ਫੜਿਆ ਤੁਸੀਂ। ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਲਵਾਂ ਤਾਂ ਇਹ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੂੰ।
ਉਹ ਸਾਰੀ ਵੀਡੀਓ ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ।
ਆਹ ਸਿੱਧੀ ਆ ਗਈ ਮੇਰੀ ਵੀਡੀਓ।
ਬਿਲਕੁਲ ਆਈ ਹੈ।
ਹਾਂ,
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਲ੍ਹ ਪਾਇਆ, ਸੁੱਟੇ।
ਮੈਂ ਬਿਲਕੁਲ ਨਹੀਂ ਸਿੱਟੇ ਨਹੀਂ ਪੈਸੇ।
ਕੋਈ ਨਹੀਂ, ਅਸੀਂ ਇਸੇ ਕਰਕੇ ਵੀਡੀਓ ਬਣਾਈ ਸਾਰੀ।
ਨਾ ਮਾਰੋ ਨਹੀਂ, ਐਵੇਂ ਮਾਰੀ ਜਾਂਦੇ। Punjab ਮੈਂ ਜਦੋਂ ਐਵੇਂ ਖਾਣਾ ਥੋੜਾ ਦੱਸੋ ਕਿਹੜੀ ਕਰੀ ਜਾਂਦੇ, ਐਵੇਂ ਕਰੀ ਜਾਂਦੇ, ਕਿਹੜੀ ਤੁਸੀਂ ਕੋਰਸ ਲੈ ਜਾਂਦੇ।
ਆ ਆ ਦੇਖੋ, ਆ ਦੇਖੋ ਜੀ, ਆ ਦੇਖੋ, ਆ ਪਹਿਲਾ ਨੋਟ ਮਿਲ ਗਿਆ, ਆ ਪਹਿਲਾ ਨੋਟ ਮਿਲ ਗਿਆ ਹੈ।
ਹਰ ਮੈਂ ਲਏ ਨਹੀਂ ਪੈਸੇ ਦੀ, ਕਮਾਲ ਹੋ ਗਈ ਜੀ। ਮਾਰੀ ਜਾਂਦੇ ਤੁਸੀਂ। ਦੱਸੋ ਮੈਂ ਕਿਹੜੇ ਲਏ ਪੈਸੇ?
ਇਹ ਹੁਣ ਨੌ ਸੌ ਇਕਾਨਵੇਂ
ਲੈ ਐਵੇਂ ਲੱਗੇਗਾ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਤੁਹਾਨੂੰ ਮਰਜ਼ੀ ਕਰੀ ਜਾਓ।
ਉਹ ਸਾਰੇ ਮਿਲ ਜਾਣੇ ਆ ਕੁਝ।
ਲੈ ਮਿਲ ਜਾਣੇ ਪੈਸੇ, ਕਰੀ ਜਾਂਦੇ। ਮੈਂ ਲੈਂਦੇ ਨਹੀਂ ਪੈਸੇ, ਮੈਂ ਲੈਂਦੇ ਨਹੀਂ ਪੈਸੇ।
ਤੁਸੀਂ ਪਹਿਲੇ ਜਦੋਂ ਆਏ ਸੀ ਨਾ, ਮੈਂ ਤੁਹਾਨੂੰ ਕਿਹਾ ਸੀਗਾ।
ਹਾਂਜੀ ਸਰ, ਮੈਂ ਪੈਸੇ ਅੱਜ ਤੱਕ ਨਹੀਂ ਲਏ ਨਾ ਲਏ। ਕਮਾਲ ਹੋ ਗਈ।
ਨੰਬਰ ਦੇਖੋ ਜੀ, ਕਿੰਨਾ ਨੰਬਰ ਹੈ ਜੀ?
ਇਹ ਹੈਗਾ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ,
ਤੁਸੀਂ ਕਰੋ, ਮੈਂ ਨਹੀਂ ਲਏ ਪੈਸੇ। ਐਵੇਂ ਮਾਰੀ ਜਾਂਦੇ, ਪੁੱਠੇ ਕੰਮ ਕਰੀ ਜਾਂਦੇ ਹੋ ਤੁਸੀਂ।
ਅੱਠ ਸੌ ਨੜਿਨਵੇਂ ਆ ਰਿਹਾ,
ਦੱਸੋ ਕਿਹੜੇ ਪੈਸੇ ਲਏ ਹੋ, ਦੱਸੋ।
ਆ ਰਿਹਾ ਅੱਠ ਸੌ।
ਬਿਲਕੁਲ ਨਹੀਂ ਪੈਸੇ ਲਏ, ਆਹ ਨਜਾਇਜ਼ ਕਰੀ ਜਾਂਦੇ ਆ।
ਉਹ ਆ ਦੇਖੋ, ਆ ਨੋਟ ਮਿਲ ਗਿਆ ਤੁਹਾਨੂੰ
ਉਹ ਸਰ, ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ। ਐਵੇਂ ਦੱਸ ਮੈਂ ਤੁਸੀਂ ਦੱਸੋ ਕਿਹੜੇ ਪੈਸੇ ਕਰ ਯਾਰ, ਮੈਂ ਤਾਂ ਮੈਂ ਭੱਜਦਾ ਭੱਜਣਾ ਯਾਰ, ਮੈਂ ਬਾਹਰ ਖੜਦਾ, ਤੁਸੀਂ ਮੈਨੂੰ ਨਜਾਇਜ਼ ਕਰਾਈ ਜਾਂਦੇ ਹੋ।
ਹੈ। ਆ ਵੀ ਮਿਲ ਗਿਆ, ਆ ਵੀ ਮਿਲ ਗਿਆ।
ਤੁਸੀਂ ਪਰਮਿੰਦਰ, ਕਮਾਲ ਹੋ ਗਈ ਸਾਡੀ ਯਾਰ।
ਇਹਨੂੰ ਐਸਐਚਓ, ਇਹ ਤੁਸੀਂ ਜੋ ਗੱਲਾਂ ਬੋਲੋਗੇ ਨਾ, ਤੁਹਾਡੇ ਖਿਲਾਫ ਜਾਣਗੀਆਂ।
ਪੈਸਾ ਕਮਾਲ ਹੋ ਗਈ ਯਾਰ ਤੁਹਾਡੀ। ਮੈਂ ਕਿਹੜਾ ਲਏ ਨਹੀਂ ਜੀ, ਮੈਂ ਕਮਾਲ ਹੋ ਗਈ, ਤੁਸੀਂ ਉੱਤੇ ਖੜਦੇ ਆ ਪੈਸੇ। ਐਵੇਂ ਮਾਰੀ ਜਾਂਦੇ ਹੋ ਤੁਸੀਂ।
ਉਹ ਸਾਡੇ ਕੋਲ ਸਾਰੇ ਰਿਕਾਰਡ ਹੈਗਾ। ਇੱਥੇ ਤਿੰਨ ਫੋਨਾਂ ਤੇ ਰਿਕਾਰਡਿੰਗ ਕੀਤੀਆਂ, ਇੱਕ ਤੋਂ ਨਹੀਂ ਕੀਤੀ, ਤਿੰਨ ਤੋਂ ਕੀਤੀਆਂ।
ਯਾਰ ਕੀਤੀਆਂ ਰਿਕਾਰਡਿੰਗਾਂ ਤੁਸੀਂ।
ਆ ਲਓ। ਉਹ ਤੁਸੀਂ ਤਾਂ ਟੇਬਲ ਤੇ ਰੱਖਿਆ ਸੀ ਜਦੋਂ ਅੰਦਰ ਵੜਿਆ, ਜਦੋਂ ਅੰਦਰ ਵੜਿਆ ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਜੇਲ੍ਹ 'ਚ ਪਾਏ।
ਕਦੋਂ ਰੱਖਿਆ ਜੀ ਪੈਸੇ? ਕਦੋਂ ਦੇਖਿਆ ਜੀ? ਮੈਂ ਕਮਾਲ ਕਦੋਂ ਮਾਰਿਆ ਜੀ?
ਜਦੋਂ ਮੈਂ ਇਹਨਾਂ ਨੂੰ ਰਿਸ਼ਵਤ ਦਿੱਤੀ, ਉਹਨੂੰ ਚਲਾ ਕੇ ਉਹ ਮਾਰੇ। ਉਹ ਸਾਰੀ ਵੀਡੀਓ ਬਣੀ ਹੈ, ਉਹ ਸਾਰੀ ਵੀਡੀਓ ਬਣੀ ਹੈ।
ਦੱਸੋ। ਐਵੇਂ ਤੋਂ ਵੱਜੀ ਜਾਂਦੇ, ਕਿਉਂ ਵੱਜੀ ਜਾਂਦੇ?
ਪਰਵਾਹ ਨਾ ਕਰੋ, ਅਸੀਂ ਅਸੀਂ ਸਾਬਤ ਕਰਾਂਗੇ, ਅਸੀਂ ਸਾਬਤ ਕਰਾਂਗੇ ਕਿ ਪੈਸੇ ਖਾਦੇ।
ਅਸੀਂ ਕਰ ਦਿਓ ਸਭ ਤੁਸੀਂ।
ਹਾਂ,
ਐਵੇਂ ਨਜਾਇਜ਼ ਕਰੀ ਜਾਂਦੇ ਹੋ ਤੁਸੀਂ।
ਇਹ ਹੁਣ ਬੀਡੀਓ ਸਾਹਿਬ ਕਹਿ ਰਹੇ ਮੇਰੇ ਤੋਂ ਗਲਤੀ ਹੋ ਗਈ। ਇਹਨਾਂ ਨੇ ਪੈਸੇ ਚੱਕੇ ਸੀਗੇ, ਲਏ ਸੀਗੇ ਬੰਦੋ ਉਹਨਾਂ ਤੋਂ, ਸਰਪੰਚ ਸਾਹਿਬ ਤੋਂ, ਤੇ ਸਰਪੰਚ ਸਾਹਿਬ ਤੋਂ ਇਹਨਾਂ ਨੇ ਲਈ ਸੀ ਪੈਸੇ। ਹੁਣ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ।